ਬਾਬਾ ਬੁੱਢਾ ਜੀ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਬਾਰੇ ਜਾਣਦੇ ਨੇ, ਉੱਥੇ ਪੁੱਤਰਾਂ ਦਾ ਦਾਨੀ ਕਿਹਾ ਜਾਂਦਾ ਹੈ। ਲੋਕੀ ਉੱਥੇ ਮਿੱਸੇ ਪ੍ਰਸਾਦੇ ਤੇ ਪਿਆਜ਼ ਗੰਢੇ ਲੈ ਕੇ ਚੜਾਉਂਦੇ ਨੇ ਤੇ ਅਰਦਾਸ ਕਰਦੇ ਨੇ ਤੇ ਅਕਾਲ ਪੁਰਖ ਵਾਹਿਗੁਰੂ ਉਹਨਾਂ ਦੀ ਅਰਦਾਸ ਸੁਣਦੇ ਵੀ। ਗੁਰੂ ਹਰਗੋਬਿੰਦ ਸਾਹਿਬ ਦੇ ਜਨਮ ਦੇ ਸਮੇਂ ਤੋਂ ਇਹ ਪ੍ਰਥਾ ਚੱਲੀ ਆ ਰਹੀ ਹੈ। ਮੇਰੇ ਕੋਲ ਵੀ ਕੋਈ ਇਦਾਂ ਦੇ ਕਪਲ ਆਏ ਸੀ ਤੇ ਉਹਨਾਂ ਦੀ ਗੁਰੂ ਰਾਮਦਾਸ ਦੇ ਦਰ ਦੇ ਉੱਤੇ, ਬਾਬਾ ਬੁੱਢਾ ਜੀ ਦੇ ਦਰ ਦੇ ਉੱਤੇ ਬਹੁਤ ਜ਼ਿਆਦਾ ਆਸਥਾ ਸੀ। ਉਹਨਾਂ ਨੇ ਕਿਹਾ ਜੀ ਇਦਾਂ ਦੇ ਮਨ ਵਿੱਚ ਫੁਰਨਾ ਹੈ ਕਿ ਸਾਨੂੰ ਇੱਕ ਪੁੱਤਰ ਦੀ ਦਾਤ ਹੋਵੇ। ਕਿਆ ਇਹ ਐਸਟ੍ਰੋਲੋਜੀ 'ਚ ਦਿਖਦਾ ਹੈ? ਆਦਮੀ ਦਾ ਤੇ ਔਰਤ ਦੀ ਕੁੰਡਲੀ ਦਾ ਪੰਚਮ ਭਾਵ ਸੰਤਾਨ ਨੂੰ ਰਿਪਰੈਜ਼ੈਂਟ ਕਰਦਾ ਹੈ ਔਰਤ ਤੇ ਉਹ ਔਰਤ ਦੀ ਉਹ ਸਟਮਕ ਨੂੰ ਵੀ ਰਿਪਰੈਜ਼ੈਂਟ ਕਰਦਾ ਹੈ, ਬੰਦੇ ਦੇ ਪੇਟ ਨੂੰ ਵੀ, ਗਰਭ ਨੂੰ ਵੀ। ਸਾਡੀ ਬਹੁਤ ਆਸਥਾ ਹੈ ਗੁਰੂ ਰਾਮਦਾਸ ਜੀ ਦੇ ਦਰ ਤੋਂ, ਉੱਥੇ ਵੀ ਜਾ ਕੇ ਮੰਗੇ ਆਏ ਆ। ਮੈਂ ਕਿਹਾ ਤੁਸੀਂ ਇਦਾਂ ਕਰੋ, ਤੁਸੀਂ ਅੱਜ ਤੋਂ 6 ਮਹੀਨੇ ਬਾਅਦ ਦੁਬਾਰਾ ਜਾਓ, ਉਹੀ ਰਿਚੁਅਲਸ ਪੇ ਕਰੋ ਤੇ ਉੱਥੇ ਹੀ ਅਰਦਾਸ ਕਰੋ, ਤੁਹਾਨੂੰ ਦਾਤ ਉੱਥੋਂ ਹੀ ਮਿਲਣੀ ਹੈ। ਕਹਿੰਦੇ ਤੁਸੀਂ ਜਾਏ। ਮੈਂ ਕਿਹਾ ਤੁਸੀਂ ਦੁਬਾਰਾ ਜਾਇਓ। ਮੈਂ ਉਹਨਾਂ ਨੂੰ ਕੁਝ ਡੇਟ ਲਿਖ ਕੇ ਦਿੱਤੀ ਹੈ ਕਿ ਇਹਨਾਂ ਡੇਟਾਂ ਦੇ ਵਿੱਚ ਤੁਸੀਂ ਆਪ ਦਾ ਜਿਹੜਾ ਮੇਲ ਮਿਲਾਪ ਹੈ ਇਹ ਨਾ ਛੱਡਿਓ ਤੇ ਬਾਕੀ ਅਰਦਾਸ ਗੁਰੂ ਘਰ ਤੋਂ ਕਰਦੇ ਰਹੋ। ਕਹਿੰਦੇ ਇਹਦੇ ਨਾਲ ਦਾਤ ਮਿਲ ਜੇਗੀ। ਮੈਂ ਕਿਹਾ ਮੰਗ ਤੁਸੀਂ ਪਹਿਲਾਂ ਵੀ ਚੁੱਕੇ ਹੋ, ਸਮਾਂ ਨਹੀਂ ਸੀਗਾ। ਮਾਲਕ ਨੇ ਸਿਰਫ ਮੰਗਣ ਨਾਲ, ਸਾਡੇ ਝੁਕਣ ਨਾਲ ਵੀ ਨਹੀਂ ਦੇਣਾ। ਆਪਣਾ ਲਿਖਿਆ ਕਾਟ ਸਕਦਾ ਹੈ ਪਰ ਕੱਟਦਾ ਨਹੀਂ। ਇਹ ਲਿਖਿਆ ਹੋਇਆ ਸਮਾਂ ਹੈ, ਇਸ ਸਮੇਂ ਦੇ ਉੱਤੇ ਤੁਹਾਨੂੰ ਮਿਲਣੀ ਹੈ। ਬਜਾਏ ਤੁਸੀਂ ਅੱਜ ਮੇਰੇ ਕੋਲੋਂ ਆਏ ਹੋ, ਨਿਰਾਸ਼ ਹੋਣ ਤੋਂ ਬਾਅਦ ਇੱਥੇ ਤੱਕ ਆਉਣ ਲਈ ਤੁਹਾਨੂੰ ਹਿਚਕ ਹੋਈ ਹੈ, ਅੱਗੇ ਤੁਸੀਂ ਕਿਸੇ ਹੋਰ ਗਲਤ ਰਾਹ ਤੇ ਨਾ ਜਾਓ ਤੇ ਇੱਥੇ ਹੀ ਇਸ ਗੱਲ ਨੂੰ ਸਟਾਪ ਕਰਦੇ ਹੋਏ ਉੱਥੋਂ ਹੀ ਮੰਗੋ ਤੇ ਇਸ ਸਮੇਂ ਦੇ ਦੌਰਾਨ ਕੋਸ਼ਿਸ਼ ਕਰੋ ਦਾਤ ਮਿਲੇਗੀ। ਪਿਛਲੇ ਹੀ ਦਿਨੋਂ ਉਹਨਾਂ ਕੋਲ ਉਹਨਾਂ ਨੂੰ ਪੁੱਤਰ ਦੀ ਦਾਤ ਪ੍ਰਾਪਤ ਹੋਈ। ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ।